ਮਿੰਟ ਬੋਲੀ ਨਾ ਚੰਗਾ ਚੱਲ।
ਚੱਲੋ ਜੀ।
ਅਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਅਸੀਂ ਅੱਜ ਸਾਰਾ ਚਾਹ ਦਾ ਸਮਾਨ ਨਾਲ ਲਿਆਂਦਾ ਹੈ ਤੇ ਆ ਰਸਤੇ 'ਚ ਲੋਕੇਸ਼ਨ ਸਾਨੂੰ ਬਹੁਤ ਵਧੀਆ ਮਿਲੀ ਤੇ ਅਸੀਂ ਅੱਜ ਚਾਹ ਆਪਦੀ ਆਪ ਤਿਆਰ ਕਰਕੇ ਪੀਵਾਂਗੇ ਤੇ ਸੋਹਣੀ ਲੋਕੇਸ਼ਨ ਹੈ ਤੇ ਆ ਸਾਥੀ ਕੁਛ ਸਾਨੂੰ ਪਰੇਸ਼ਾਨ ਕਰ ਰਹੇ ਨੇ, ਭਾਲਦੇ ਆ ਖਾਣ ਨੂੰ ਕੁਛ ਨਾ ਕੁਛ।
ਮਿੱਠਾ ਪੱਤੀ। ਗਰਮ ਹੋ ਗਿਆ ਸੀ ਨਾ।
ਧਿਆਨ ਨਾਲ ਕੋਟ।
ਨਹੀਂ ਨਹੀਂ, ਪਤੀਲਾ ਗਰਮ ਹੋ ਗਿਆ ਤਾਂ।
ਓ ਯਾਰ ਮੈਂ ਲਿਆ ਯਾਰ ਮੇਰੇ ਕੋਲ ਇੱਥੇ ਇੱਥੇ ਰੱਖ ਯਾਰ।
ਲਓ ਜੀ, ਇਹ ਮਤਲਬ ਅਸੀਂ ਚਾਹ ਲੱਗੇ ਆ ਬਣਾਉਣ। ਆ ਵੇ ਵਿਖਾ ਮਾੜੀ ਜੀ।
ਅੱਗੋਂ
ਆ ਪਈਏ ਪਹਿਲੇ ਮਿਹਨਤ ਲੈਣ ਦੇ।
ਓਏ, ਖੰਡ ਪੱਤੀ ਕਿੱਥੇ ਆ? ਰਜਤ ਦੇ ਮਗਰ ਪਾਲ ਪਾਲ ਖੰਡ ਪੱਤੀ ਕਿਹੜੀ ਗੱਡੀ 'ਚ ਹੈ?
ਅੱਧਾ
ਕਿਹੜੀ ਗੱਡੀ 'ਚ ਆ?
ਇਹਦੇ ਚ ਹੀ।
ਕਰੇਟਾ 'ਚ ਆ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਲਓ ਜੀ, ਸਾਡਾ ਚਾਹ ਦਾ ਲੰਗਰ ਤਿਆਰ ਹੋਣ ਲੱਗ ਗਿਆ ਤੇ ਅਸੀਂ ਅੱਜ ਸੋਚਿਆ ਸੀ ਵੀ ਅਸੀਂ ਕਿਸੇ ਹੋਟਲ ਤੋਂ ਨਹੀਂ ਚਾਹ ਪੀਣੀ, ਅਸੀਂ ਅੱਜ ਆਪ ਚਾਹ ਬਣਾ ਕੇ ਪੀਣੀ ਆਪਦੇ ਹੱਥ ਦੀ। ਤੇ ਬੜਾ ਦਿਲਕਸ਼ ਨਜ਼ਾਰਾ ਵੇਖੋ ਤੁਸੀਂ, ਬੜੀ ਸੋਹਣੀ ਠੰਡੀ ਹਵਾ ਚੱਲਦੀ ਪਈ ਹੈ, ਅੰਬਾਂ ਦੇ ਦਰਖਤ ਦੇ ਥੱਲੇ ਅਸੀਂ ਬੈਠੇ ਹਾਂ ਤੇ ਕੁਛ ਆਪਣੇ ਮਿੱਤਰ ਪਿਆਰੇ ਵੀ ਆ ਗਏ ਸਾਡੇ ਤੇ ਬਹੁਤ ਸੋਹਣਾ ਨਜ਼ਾਰਾ ਹੈ। ਤੇ ਬਸ ਹੁਣੇ ਅਹ, ਚਾਹ ਤਿਆਰ ਹੋ ਜੂਗੀ। ਇਹ ਵੀ ਇੱਕ ਨਾ ਇੱਕ ਵੱਖਰਾ ਹੀ ਮਤਲਬ ਮਜ਼ਾ ਹੁੰਦਾ ਵੀ ਰਸਤੇ ਦੇ ਵਿੱਚ ਸਾਰਾ ਆਪਦਾ ਇੰਜੋਏ ਕਰਨਾ। ਹਨਾ ਦੁੱਧ ਸਾਰਿਆਂ ਨੂੰ ਇਹ ਵਿਖਾ ਸਾਰਾ ਜਿਵੇਂ ਚਾਹ ਦੀ।
ਭੁਜੀਆ ਲਿਆ ਪਾਈਏ ਇਹਨਾਂ ਨੂੰ।
ਚੱਲ ਚੱਲ।
ਮੈਂ ਕਹਿੰਦਾ ਕਹਿੰਦਾ ਭੁਜੀਆ ਲਿਆ ਚਾਹ ਚ ਪਾਈ ਬਾਹਾਂ ਦੇ ਵਾਸਤੇ।
ਤੇ ਇਹ ਆਪਣੇ ਵਰਿੰਦਰ ਜੀ ਕੈਨੇਡੀਅਨ,
ਵੇਖਣ ਆਏ ਆ।
ਇਹ ਇੰਡੀਆ ਵੇਖਣ ਆਏ ਨੇ।
ਇਹ ਤੋਂ ਪਹਿਲਾਂ ਵੀ ਜਦੋਂ ਬਾਹਰ ਗਿਆ ਤਾਂ ਕੈਂਪਿੰਗ ਕੀ ਕਰਕੇ ਗਏ ਸੀ ਹਾਂਜੀ।
ਇੱਥੇ ਕੈਂਪਿੰਗ ਕਰਕੇ ਗਏ? ਹਾਂ ਹਾਂ, ਅਸੀਂ ਪਹਿਲਾਂ ਵੀ ਕੈਂਪਿੰਗ ਕੀਤੀ ਤੇ ਕੈਂਪਿੰਗ ਕਰਨ ਦਾ ਮਜ਼ਾ ਵੱਖਰਾ ਹੈ। ਤੇ ਇਹ ਮੁੰਡਾ ਸਪੈਸ਼ਲ ਕੈਨੇਡਾ ਤੋਂ ਆਇਆ ਕੈਂਪਿੰਗ ਕਰਨ ਵਾਸਤੇ ਇੰਡੀਆ।
camping ਕਰਨ।
ਜਿਹਨਾਂ ਪਿਛਲੀ ਵਾਰੀ ਕੀਤੀ ਸਾਰੇ ਕੈਨੇਡਾ।
ਹਾਂ, ਜਿਨ੍ਹਾਂ ਨੇ ਪਿਛਲੇ ਵਾਰੀ ਨਾਲੇ ਜਾ- ਵੇਖਣਗੇ ਕੈਨੇਡਾ ਵਾਲੇ ਵੀਡੀਓ, ਇਹ ਉਹ ਉਹੀ ਜਗ੍ਹਾ ਹੈ ਵੀ ਜਿਹੜੇ ਕੈਨੇਡਾ ਪਹੁੰਚ ਗਏ ਆ ਨਾ, ਇੱਥੇ ਉਸੇ ਜਗ੍ਹਾ ਤੇ ਅੱਗੇ ਵੀ ਆਪਾਂ ਕੈਂਪਿੰਗ ਕਰਦੇ ਆ।
ਉਦੋਂ ਮੁੱਖ ਮਹਿਮਾਨ ਨਹੀਂ ਸੀ ਹੈਗੇ ਉਦੋਂ ਜਦੋਂ।
ਹਾਂ,
ਹਾਂ, ਮਹਿਮਾਨ।
ਅੱਜ ਮੁੱਖ ਮਹਿਮਾਨ ਆਏ ਹੋਏ ਸਾਰੇ।
ਨਹੀਂ, ਹੁਣ ਤੂੰ ਕੀ ਕਹਿੰਦਾ ਵੀ ਇਹ ਲਿਆ ਬਲੈਕ?
ਉਹ ਉਸਤਾਦ ਨੂੰ ਵੇਖ ਕੇ ਚੇਲੇ ਮਗਰੇ ਹੀ ਆ ਗਏ ਨੇ।
ਬਸ ਪਾਸੇ ਪਾ ਦੇ।
ਆ ਫਿਰ ਢੱਕ ਲਾ ਭਰਾਵਾ, ਇਹ ਨਾ ਬਾਂਦਰ ਮਾਰ ਲਾ ਕੇ ਲੈ ਜੀ।
ਲਓ ਜੀ, ਹੁਣ ਦੁੱਧ ਪੈ ਗਿਆ। ਅੱਜ ਮੈਨੂੰ ਲੱਗਦਾ ਵੀ ਦੁੱਧ ਦੀ ਰੋਟੀ ਚੱਲੇਗੀ।
ਓ ਗੱਗੂ ਵੀਰੇ।
ਕੁਛ ਨਹੀਂ, ਛੇੜੋ ਨਾ, ਛੇੜੋ ਨਾ। ਜੇ ਛੇੜੋਗੇ ਤਾਂ ਫਿਰ ਜੇ ਛੇੜੋਗੇ ਤਾਂ ਫਿਰ ਅਹ,
ਉਹ ਭਰਾਵਾ ਦੇ ਚੇਲੇ ਸੰਭਾਲ। ਆਈ ਇੱਕ ਮਾਂ ਪਤਾ ਨੀ ਸੰਭਾਲਿਆ, ਕੁਰਸੀ ਤੇ ਬਹਿ ਗਏ ਹੈਗੇ ਟੌਰ ਨਾਲ।
ਗੱਗੂ, ਇਹ ਮੰਨ ਕੇ ਚਲੋ ਸੁੱਕੀ ਖਜੂਰ ਸੱਟੇ ਤੇਰੇ ਸਿਰ 'ਚ ਲਿਆ ਕੇ ਚੋਟੀ ਤੋਂ।
ਤੇ ਬਾਬਾ ਜੀ, ਮੇਰੇ ਕਿਉਂ ਸੱਟੇ? ਹੋਰ ਵੀ ਬੜੇ ਆਪਣੇ ਕੰਮ ਸੇਵਾ।
ਨਹੀਂ ਨਹੀਂ, ਉਹ ਛੱਤਾ ਜਿਹਾ ਲੱਗ ਰਿਹਾ ਨਾ ਉੱਤੇ।
ਬਾਕੀ ਸਾਰੇ ਵਹਿ ਮਰੇ, ਤੂੰ ਕੱਲਾ ਝੋਲੀ ਭਰਾਉਣ ਵਾਲਾ।
ਹਾਂਜੀ ਦੋਸਤੋ, ਕਿੱਡਾ ਔਸਮ ਨਜ਼ਾਰਾ ਬਣਿਆ।
ਹੁਣ ਖਾਓ ਚਾਕਲੇਟ।
ਮੈਂ ਤਾਂ ਸਾਰੇ ਪਾਸੇ ਨਿਗਾਹ ਮਾਰੀ, ਕੋਈ ਨਹੀਂ ਮੈਨੂੰ ਦੱਸਿਆ।
ਕੋਈ ਬੰਦਾ ਹੈ, ਸੁਖੀ ਬੰਦਾ ਹੈ।
ਮੋਰਿਆ ਚਾਬੀ ਲੈ।
ਅੱਗੇ ਬੀਬੀਆਂ ਆ ਗਈਆਂ ਤੇਰੇ ਬੱਚੇ ਜੀ।
ਆਹੋ, ਬੀਬੀ ਆ ਗੱਲ ਨਹੀਂ, ਮੈਂ ਬੀਬੀ ਹੁਣ ਤਾਂ ਦਾ ਦੂ ਤੇ ਹੋਣਗੇ ਮੱਛੀ ਦੀ। ਹਾਂ, ਉਹ ਬਹਿ ਗਿਆ ਕੁਰਸੀ ਤੇ ਭਰਾਵਾ, ਹੁਣ ਮੈਂ ਕੀ ਕਰਾਂ?
ਇਹ ਉੱਪਰ ਨਾ ਵੇਂਦੇ ਆ ਵੀ ਪਤੀਲੇ 'ਚ ਕੀ ਬਣਦਾ ਪਿਆ।
ਦੇਖਦੀ ਨਹੀਂ ਧਰੀ।
ਅੰਬ ਹੀ ਨਾ ਸੁੱਟ ਦੇ ਕਿਸੇ ਵਿੱਚ।
ਸਮੁੰਦਰ ਉੱਤੇ ਹੱਥ ਰੱਖ ਕੇ ਐ ਕਰਕੇ।
ਓਏ ਓਏ ਬਾਬਾ, ਐ ਕੁੱਟ ਨਹੀਂ ਐ ਕਰਕੇ।
ਹਾਂ, ਟੱਕਣੋਂ ਤਾਂ ਛੇਤੀ ਬਣ ਜਾਣੇ। ਅੱਗੇ ਆਪਣਾ ਦੂਜਾ ਸੀਗਾ, ਪਤਾ ਨਹੀਂ ਕਿਹੜਾ ਸੀ, ਕਿਹੜਾ ਦਰਖਤ ਤੇ ਚੜਿਆ ਸੀ।
ਕਰਨ ਡਈ ਆ, ਉਹ ਬਾਂਦਰੀ ਡਈ ਆ।
ਕਰਨ ਡਈ ਆ। ਡਾਇਆ ਨਹੀਂ, ਡਈ। ਉਦੋਂ ਵਰਿੰਦਰ ਇੱਥੇ ਟੈਨਸ਼ਨ 'ਚ ਬੈਠਾ ਸੀ, ਯਾਰ ਮੇਰਾ ਵੀਜ਼ਾ ਕਦੋਂ ਲੱਗੇਗਾ, ਮੇਰਾ ਵੀਜ਼ਾ ਕਦੋਂ ਲੱਗੇਗਾ। ਹੁਣ ਕੈਨੇਡਾ ਤੋਂ ਜਾ ਵੀ ਆਇਆ ਸੀ। ਉਹਨਾਂ ਦੇ ਲੱਗੇ ਹੋਏ ਸੀ, ਅਰਸ਼ ਦਾ ਤੇ ਜੋਬਨ ਦਾ ਲੱਗਾ ਹੋਇਆ।
ਆਹੋ, ਇੱਕ ਇਹਨੂੰ ਵੀ ਗਿਆ ਸੀ ਅੱਲੇ ਨੂੰ ਵੀ।
ਜੰਮੂ ਚੜਿਆ ਸੀਗਾ ਆਪਣਾ, ਬਈ ਵਾਲੀਆਂ ਤੇ ਫਿਰਦਾ, ਏਸੀ ਫਿੱਟ ਕਰਦਾ।
ਉਹ ਵੀ ਗਲਤ ਫਿੱਟ ਕਰ ਦਿੰਦਾ।
ਖਰਾਬ ਜ਼ਿਆਦਾ ਕਰਦਾ।
ਉਹ ਵੀ ਗੈਸ ਕੱਢ ਦਿੰਦਾ ਹੀ ਉਹਨਾਂ ਦੀ।
ਹੁਣ ਤਾਂ ਦੁਬਈ ਵਾਲਿਆਂ ਦੇ ਏਸੀ ਖਰਾਬ ਕਰਦਾ।
ਯਾਰ, ਇੱਕ ਨਹੀਂ ਸਮਝ ਆਈ, ਇਹ ਤਾਰ ਕਿਉਂ ਲਾਈ ਹੈ ਤੇਰੇ ਪਾਸੇ?
ਬਾਂਦਰ ਨਾ ਇੱਧਰ ਆਉਣ।
ਹਾਂ,
ਏਰੀਆ ਹੋਊਗਾ ਉਹਨਾਂ ਦਾ ਆਪਦਾ ਕੋਈ।
ਨਹੀਂ ਨਹੀਂ, ਆਪਸ 'ਚ ਨਾ ਮਤਲਬ ਜਿਵੇਂ ਆਪਣੇ ਨਹੀਂ ਵੱਟਾਂ ਹੁੰਦੀਆਂ, ਉਵੇਂ ਇਹਨਾਂ ਦੇ ਵੀ ਏਰੀਆ ਤਕਸੀਮ ਕੀਤੇ ਹੁੰਦੇ ਆ ਨਾ। ਇਹ ਧਾਰਾ ਕੀ ਵਾਲਾ ਜੰਗਲ ਥੋੜੀ ਹੈ, ਇਹ ਸਾਰੀ ਪੈਲੀ ਮਤਲਬ ਕੋਈ ਕਿਸੇ ਦੀ ਹੈ, ਕੋਈ ਕਿਸੇ ਦੀ ਪ੍ਰਾਪਰਟੀ ਲੋਕਾਂ ਦੀ ਹੈ।
ਦੀ ਪ੍ਰਾਪਰਟੀ।
ਹਾਂ,
ਇੱਥੋਂ ਲੋਕਲ ਜਿਹੜੇ।
ਹਾਂ, ਲੋਕਲ ਜਿਹੜੇ ਉਹਨਾਂ ਦੀ ਪ੍ਰਾਪਰਟੀ ਹੈ ਇਹ।
ਇੱਥੇ ਹਿਮਾਚਲ 'ਚ ਇਹ ਕਾਨੂੰਨ ਹੈ, ਪਾਸੋਂ ਨਹੀਂ ਬੰਦਾ ਪ੍ਰਾਪਰਟੀ।
ਹਾਂ, ਕੋਈ ਬੰਦਾ ਬਾਹਰ ਦਾ ਨਹੀਂ ਲੈ ਸਕਦਾ।
ਜਿਵੇਂ ਆਪਣੇ ਪੰਜਾਬ ਤੇ ਜਿਹੜਾ ਮਰਜ਼ੀ ਲਈ ਜਾਵੇ।
ਹਾਂ, ਉਹਨਾਂ ਕਾਨੂੰਨ ਕਰਤਾ, ਉੱਤਰਾਖੰਡ 'ਚ ਵੀ ਕਰਤਾ।
ਤਿੰਨ ਪਲਾਟ ਲਾਏ।
ਪੰਜਾਬ 'ਚ
ਆਪਣਾ ਪੰਜਾਬ ਹੀ ਰਹਿ ਗਿਆ ਹਨਾ।
ਉੱਤਰਾਖੰਡ 'ਚ ਵੀ ਕਰਤਾ ਹੋਇਆ।
ਇੱਥੇ ਆਇਆ ਤੁਸੀਂ।
ਓਏ ਉਵੇਂ ਤੇ ਉਹ ਕਹਿੰਦਾ ਮੇਰੀ ਜਗ੍ਹਾ ਪਈ ਲੈ।
ਲੋ ਜੀ, ਸਾਡੀ ਚਾਹ ਬਣ ਕੇ ਹੋ ਗਈ ਤਿਆਰ ਤੇ ਹੁਣ ਚੈੱਕ ਕਰਦੇ ਆਂ।
ਇੱਧਰ ਹੋਇਆ ਯਾਰ, ਮੇਰਾ ਵੀ ਸੀਨ ਆ ਜਾਂਦੇ।
ਚਾਹ ਚ ਕਿਵੇਂ?
ਉਹਦਾ ਸੀਨ ਲੈ ਪਹਿਲਾਂ, ਬਾਕੀ ਭਾਵੇਂ ਰਹਿ ਜਾਣ।
ਕਰੋ ਫਿਰ ਐਕਸ਼ਨ।
ਮੇਨ ਬੰਦਾ ਨਾ ਰਹੇ।
ਆ ਸਾਡਾ ਉਸਤਾਦ ਜੀ।
ਆਹਾ, ਬਹੁਤ ਵਧੀਆ ਚਾਹ ਬਣੀ।
ਜਿੰਦੇ ਚੇਲੇ ਵਾਲੇ।
ਬਹੁਤ ਸੋਹਣੀ ਚਾਹ ਬਣੀ ਹੈ।
ਹਾਂਜੀ, ਆਪਾਂ ਜੀ।
ਚੱਲ ਬੋਲ ਹੁਣ ਕੁਛ, ਹੁਣ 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 ਬੋਲਦਾ ਨਹੀਂ ਕੁਛ ਇੱਕ ਤਾਂ। ਹੁਣ ਵੇਖ ਲੈ, ਹੁਣ ਬੋਲਦਾ ਨਹੀਂਗਾ।
ਬਸ ਸਾਨੂੰ ਇੱਕੋ ਹੀ ਖਤਰਾ ਵੀ ਸਾਡੀਆਂ ਚੀਜ਼ਾਂ ਲੈ ਜਾਂਦੇ ਖੋ ਕੇ ਬੰਦੇ।
ਚੇਲੇ ਬਾਬਾ ਬਾਬਾ।
ਆ ਆਈ ਆ ਚੇਲੇ।
ਦਾਲ ਕੀ
ਅੱਗੇ ਵੀ ਅਸੀਂ ਨਾ ਇੱਥੇ ਕੈਂਪਿੰਗ ਆਪਣੇ ਕਰਦੇ ਹੁੰਦੇ ਸੀਗਾ, ਚਾਹ ਬਣਾ ਕੇ ਨਾ। ਉਹ ਸਾਰੀ ਟੀਮ, ਜਿੰਨੇ ਮੁੰਡੇ ਸੀ, ਸਾਰੇ ਕੈਨੇਡਾ ਗਏ ਚਲੇ।
ਬਾ ਅੱਗੇ ਸਾਨੂੰ ਟਾਈਮ ਲੱਗ।
ਤੇ ਹੁਣ
ਓਏ।
ਉਹ ਵੇਖ ਓਏ, ਉਹ ਵੇਖ ਲੈ।
ਆ ਨਵੀਂ ਟੀਮ ਰੈਡੀ ਹੋਈ ਹੈ।
ਹੁਣ ਇਹ ਜਿਹੜੇ ਬੈਠੇ ਨੇ ਕੈਨੇਡਾ ਚਲੇ ਜਾਣਾ।
ਹਾਂ,
ਉਹਨਾਂ ਦੇ ਬਾਬਾ ਜੀ ਬਾਹਰ ਇੱਕ ਮੈਂ ਰਹਿ ਗਿਆ ਤੇ ਕਾਰ ਰਹਿ ਗਿਆ, ਦੋ ਹੀ ਰਹਿ ਗਏ।
ਦੋ ਜਣੇ ਰਹਿ ਗਏ ਹਨਾ।
ਸਾਡੀ ਪਤਾ ਨਹੀਂ ਹੁਣ ਕਦੋਂ।